ਇੱਕ ਤਾਂ ਘਰ ਆ ਰਿਹਾ, ਇੱਕ ਮੁੰਡਾ ਹੈ, ਥੋੜੀ ਦਾੜੀ ਜਿਹੀ।
ਹਾਂ, ਉਹ ਉਹ ਡਿੰਪੂ ਦਾ ਬੇਟਾ ਹੈ।
ਠੀਕ ਆ।
ਡਿੰਪੂ ਦਾ।
ਉਹਨਾਂ ਦਾ ਬੇਟਾ, ਉਹ ਪਿਓ ਪੁੱਤ ਇਕੱਠੇ ਆਉਂਦੇ ਆ। ਤੇ ਜਿਹੜਾ ਦੂਜਾ ਵਾ ਉਹ ਮੋਟੂ ਭਾਈ ਆ, ਉਹਨਾਂ ਦਾ ਵੱਡਾ ਭਰਾ ਨਾ, ਉਹਦਾ ਭਤੀਜਾ।
ਉਹ ਵੱਡੇ ਮੋਟੂ ਭਾਈ ਦਾ ਬੇਟਾ।
ਹਾਂਜੀ, ਉਹਨਾਂ ਨੂੰ ਜੇ ਮੈਂ ਸਹੀ ਹੋ ਸਕਦਾ, ਜੇ ਮੈਂ ਗਲਤ ਨਾ ਹੋਵਾਂ ਤਾਂ ਉਹਨਾਂ ਨੂੰ ਅਜੇ ਸਹੀ ਉਚਾਰਨ ਨਹੀਂ ਹੁੰਦੀ ਪੰਜਾਬੀ। ਉਸ ਚੀਜ਼ ਦੀ ਅਸੀਂ ਮਾਫੀ ਮੰਗਾਂਗੇ, ਉਹਨਾਂ ਨੂੰ ਐਤਕੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਮੇਰੇ ਤੋਂ ਵੀ ਮੁਨਾਸਬ ਕੋਈ ਨਹੀਂ ਹੋਈ।
ਤੁਹਾਨੂੰ ਬੜੀ ਪਿਛਲੇ ਦੀ ਖੇਚਲ ਪਈ ਆ, ਤੁਸੀਂ ਮਾਈਕ ਕਦੀ
ਤਬੀਅਤ ਬਹੁਤ ਖਰਾਬ ਹੋ ਗਈ ਇੱਕਦਮ ਹੀ, ਇੱਕਦਮ ਤਬੀਅਤ ਖਰਾਬ ਹੋ ਗਈ।
ਜਿੱਦਾਂ ਕਿ ਤੁਸੀਂ ਮਾਈਕ ਕਰ ਕੀ ਕਰ ਸਕਦੇ ਆ, ਕਈ ਵਾਰ ਨਹੀਂ ਦੇਣੀ।
ਮੇਰੀ ਹੈ ਹੀ ਗਲਤੀ, ਮੇਰੇ ਕੋਲ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ ਇੱਕਦਮ ਤੇ ਸਵਾਮੀ ਨੇ ਇਸ਼ਾਰਾ ਕੀਤਾ ਵੀ ਤੂੰ ਉੱਠ ਜਾ, ਦੂਜੇ ਨੂੰ ਬਹਾ ਦੇ।
ਚਲੋ।
ਫਿਰ ਮੈਂ ਤਾਂ ਇੱਕਦਮ ਉੱਠ ਕੇ ਤੇ ਫਿਰ ਉਹਨੂੰ ਬਹਾਇਆ।
ਜੇ ਆਪਾਂ ਤਬੀਅਤ ਖਰਾਬ ਹੈ ਤਾਂ ਆਪਾਂ ਨੂੰ ਇੱਕ ਇੱਕ ਸੰ- ਇੱਕ ਐਤਵਾਰ ਚਲੋ ਆਪਾਂ ਬਹਿ ਕੇ ਸੁਣ ਲਈਏ।
ਨਹੀਂ, ਮੈਂ ਜਪਜੀ ਸਾਹਿਬ ਦਾ ਕਰ ਗਿਆ ਸੀ ਸਹੀ, ਉਹ ਸੁਖਮਨੀ ਸਾਹਿਬ ਵੇਲੇ ਇੱਕਦਮ ਹੀ ਨਾ ਜਿਵੇਂ ਅਜੇ ਵੀ ਠੀਕ ਨਹੀਂਗਾ, ਔਰ ਮੈਂ ਮਤਲਬ ਅੱਸੀ ਪੈਸੇ ਠੀਕ ਹੋ ਗਿਆ।
ਸ਼ੁਕਰ
ਮੌਸਮ ਕਰਕੇ ਹੈਗਾ ਸੀ ਤੇ ਮੈਂ ਅੱਸੀ ਪੈਸੇ ਠੀਕ ਹੋ ਬਾਬਾ ਜੀ ਨੇ
ਕਿਸੇ ਟਾਈਮ ਤੇ ਸਾਰੇ ਪਾਠ ਪਹਿਲੇ ਮੇਰੇ ਕੋਲ ਹੁੰਦੇ ਸੀ। ਬਾਬੇ ਜੀ ਸੁਖਮਨੀ ਸਾਹਿਬ ਦਾ ਕਰਦੇ ਹੁੰਦੇ ਸੀ। ਉਹਦੇ ਪਾਠ ਜਪਜੀ ਸਾਹਿਬ ਦੇ, ਦੋ ਚੌਪਈ ਸਾਹਿਬ ਦੇ, ਇੱਕ ਸੁਖਮਨੀ ਸਾਹਿਬ ਦੇ ਸ਼ਬਦ।
ਪਤਾ ਨਹੀਂ ਤਾਂ ਗੱਲਾਂ ਹੈ ਸਾਰੀਆਂ ਟੂ the point ਹੈਗੀਆਂ।
ਤੁਸੀਂ ਮਹਾਰਾਜ ਤੋਂ ਇੱਕ ਇੱਕ ਚੀਜ਼ ਦਿਖਦੀ ਤੁਹਾਨੂੰ, ਅਸੀਂ ਤੇ ਨਹੀਂ ਸੇ।
ਚੀਜ਼ ਦਿੰਦੀ ਆ, ਫੋਨ ਵੀ ਆਉਂਦੇ ਆ।
ਹਾਂਜੀ ਹਾਂਜੀ।
ਫੋਨ ਵੀ ਆਉਂਦੇ ਆ।
ਬਹੁਤ ਜਾਂਦੇ।
ਵਰਲਡ ਲੈਵਲ ਤੋਂ ਫੋਨ ਆਉਂਦੇ ਆ, ਆਹ ਤੁਹਾਡੀ ਮਿਸਟੇਕ ਇੱਥੇ ਇੱਥੇ ਜੋ ਉਹ ਚੀਜ਼ ਦੇ ਸਾਰੇ ਗੁਰਬਾਣੀ ਸੁਣਦੇ ਨੇ ਤੇ ਕਈਆਂ ਦੇ ਉੱਤੇ ਬੜੀ।
ਫੋਨ ਚਿੱਠੀਆਂ ਤਾਂ ਬਹੁਤ ਆਉਂਦੀਆਂ।
ਹਾਂਜੀ ਮੈਂ ਸਾਹਿਬ, ਅੱਜ ਜਿਹੜੀ ਮੀਟਿੰਗ ਕੀਤੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਜਿਹੜਾ ਹਰ ਹਫਤੇ ਹਫ਼ਤਾਵਾਰੀ ਸਮਾਗਮ, ਗੁਰਮਤਿ ਸਮਾਗਮ ਚੁਪਹਿਰਾ ਸਾਹਿਬ ਦੇ ਰੂਪ ਵਿੱਚ ਹੁੰਦਾ ਆ, ਉਸ ਦੇ ਸਬੰਧ ਵਿੱਚ ਜਿਹੜੀ ਸੰਗਤ ਪਾਠ ਕਰਦੀ ਆ ਮੇਨ ਸਟੇਜ ਦੇ ਉੱਤੇ ਬੈਠ ਕੇ, ਉਹਨਾਂ ਸਾਰਿਆਂ ਵੀਰਾਂ ਨੂੰ ਬੁਲਾਇਆ ਸੀ ਤੇ ਰੂਟੀਨ ਦੇ ਵਿੱਚ ਮੀਟਿੰਗ ਕੀਤੀ ਸੀ। ਰੂਟੀਨ ਦੀਆਂ ਗੱਲਾਂ ਸੀ, ਕੁਝ ਚੀਜ਼ਾਂ ਸੀ ਜਿਹੜੀਆਂ ਉਹਨਾਂ ਨੂੰ ਸੁਝਾਅ ਦਿੱਤੇ ਗਏ, ਕੁਝ ਉਹਨਾਂ ਕੋਲ ਲਏ ਗਏ ਤੇ ਆਪਾਂ ਹੋਰ ਅ, ਜਿਹੜਾ ਹਫ਼ਤਾਵਾਰੀ ਸਮਾਗਮ ਆ ਉਹਦੇ ਵਿੱਚ ਹੋਰ ਹੋਰ ਵਧੀਆ ਕਰਨ ਵਾਸਤੇ ਉਪਰਾਲਾ ਕਰਨ ਦੇ
ਸੰਗਤ ਦਾ ਕਾਫੀ ਇਕੱਠ ਹੁੰਦਾ ਹੈ ਤੇ ਗਰਮੀ ਵੀ ਕਾਫੀ ਹੈ, ਕੀ ਹੋਰ ਕੀ ਸੁਵਿਧਾ ਕੀਤੀ ਗਈ ਇਹਦੇ ਬਾਰੇ?
ਜੀ।
ਕੋਈ ਮੈਡੀਕਲ ਸੁਵਿਧਾ, ਇਹ ਉਹ ਸਭ ਕੁਝ?
ਜੀ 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 ਇਸ ਤਰ੍ਹਾਂ ਜੀ ਵੀ ਸੰਗਤ ਗਰਮੀ ਦਾ ਸੀਜ਼ਨ ਹੋਣ ਕਰਕੇ ਗਰਮੀ ਬਹੁਤ ਜ਼ਿਆਦਾ ਆ।
ਸੰਗਤ ਦੇ ਵਿੱਚ ਹਰ ਐਤਵਾਰ ਬੜਾ ਵੱਡਾ ਉਤਸ਼ਾਹ ਹੁੰਦਾ ਬਾਬਾ ਜੀ ਦੇ ਦਰਸ਼ਨਾਂ ਨੂੰ, ਹਫ਼ਤਾਵਾਰੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ। ਸੰਗਤ ਦੀ ਗਰਮੀ ਸੰਗਤ ਦੀ ਸਹੂਲਤ ਵਾਸਤੇ, ਗਰਮੀ ਤੋਂ ਗਰਮੀ ਤੋਂ ਨਿਜਾਤ ਦਿਵਾਉਣ ਵਾਸਤੇ ਕੂਲਰ, ਪੱਖੇ, ਏਸੀ ਤੇ ਸੰਗਤ ਖੁਦ ਹੈਂਡ ਪੱਖਿਆਂ ਨਾਲ, ਛੋਟੇ ਛੋਟੇ ਪੱਖਿਆਂ ਨਾਲ ਵੀ ਸੇਵਾ ਕਰਦੀ ਆ। ਕੂਲਰ ਵੀ ਸੜਕਾਂ ਦੇ ਉੱਤੇ ਲਾ ਕੇ ਦੇਈਦੇ ਆ, ਥੱਲੇ ਮੈਟਿੰਗ ਕਰਾ ਕੇ ਸੜਕਾਂ ਤੇ ਦੇਈਦੀ ਆ, ਉਹਨਾਂ ਦੇ ਉੱਤੇ ਪਾਣੀ ਪਵਾਏ ਜਾਂਦੇ ਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਢੁਕਵੀਆਂ ਜਗ੍ਹਾ ਤੇ ਲਗਵਾਈਆਂ ਜਾਂਦੀਆਂ ਨੇ। ਸੰਗਤ ਦੀ ਸਾਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹਦਾਇਤ ਆ ਵੀ ਸੰਗਤ ਨੂੰ ਵੱਧ ਤੋਂ ਵੱਧ ਗਰਮੀ ਤੋਂ ਰਾਹਤ ਦੇਣ ਵਾਲੀ ਸਹੂਲਤ ਦਿੱਤੀ ਜਾਵੇ। ਗਰਮੀ ਦਾ ਸੀਜ਼ਨ ਨੂੰ ਮੁੱਖ ਰੱਖ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸੰਗਤ ਨੂੰ ਵੱਧ ਤੋਂ ਵੱਧ ਗਰਮੀ ਤੋਂ ਰਾਹਤ ਮਿਲ ਸਕੇ। ਬਾਕੀ ਰੂਟੀਨ ਦੇ ਵਿੱਚ ਸਾਡੇ ਲੰਗਰ ਪ੍ਰਸ਼ਾਦੇ ਬਾਬਾ ਜੀ ਦੀ ਕਿਰਪਾ ਨਾਲ ਉਹ ਤੇ ਚੱਲਦੇ ਰਹਿੰਦੇ ਆ ਜੀ ਚੌਵੀ ਘੰਟੇ।
ਟਾਈਮਿੰਗ ਕੀ ਹੁੰਦੀ ਹੈ ਚੁਪਹਿਰੇ ਸਾਹਿਬ ਦੀ?
ਚੁਪਹਿਰਾ ਸਾਹਿਬ ਜੀ ਦੀ ਟਾਈਮਿੰਗ ਜੀ ਸਵੇਰੇ ਦੁਪਹਿਰ ਹਫ਼ਤਾਵਾਰੀ ਸਮਾਗਮ ਦੀ ਚੁਪਹਿਰਾ ਸਾਹਿਬ ਦੇ ਰੂਪ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ, ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।